ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli, ਇਸ ਵਕਤ ਤਰਨਤਾਰਨ ਖੜਾ। ਇੱਕ ਪਾਸੇ ਵੋਟਾਂ ਵਾਲੇ ਵੋਟਾਂ ਮੰਗ ਰਹੇ ਆ, ਇੱਕ ਪਾਸੇ ਜਿਹੜਾ ਹੈ ਕਿਸਾਨ ਯੂਨੀਅਨ ਵਾਲੇ ਜਿਹੜੇ ਝੰਡੇ ਚੱਕੀ ਫਿਰਦੇ ਆ। ਇਹ ਪਤਾ ਨਹੀਂ ਕਿਹੜੀਆਂ ਵੋਟਾਂ 'ਚ ਖੜੇ ਆ। ਬਾਈ, ਕੀ ਕੁ ਮਸਲਾ ਜਿਹਦੇ ਕਰਕੇ ਜਿਹੜਾ ਤੁਸੀਂ ਹੁਣ ਇਸ ਵਕਤ ਜਿਹੜਾ ਤਰਨਤਾਰਨ ਦੇ ਵਿੱਚ ਹੋ?
ਵੇਖੋ ਜੀ, ਤਰਨਤਾਰਨ ਦੇ ਵਿੱਚ ਮਸਲਾ ਆ ਵੀ ਸਾਰੇ ਮਸਲੇ ਹੀ ਅੱਜ ਵੇਖੀ ਜਾਵੇ। ਤਰਨਤਾਰਨ 'ਚ ਜਿਹੜੇ ਸਾਡੇ ਕਿਸਾਨ ਆ ਨਾ, ਉਹੀ ਕਿਸਾਨ ਆ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਅਸੀਂ ਬੈਠੇ ਹਾਂ।
ਜੀ।
ਉਦੋਂ ਸਾਨੂੰ ਇਹਨਾਂ ਨੇ ਉੱਥੋਂ ਕੁੱਟਿਆ, ਭਜਾਇਆ ਉੱਥੋਂ ਸਾਨੂੰ, ਤੇ ਹੁਣ ਸਾਡੀਆਂ ਹੀ ਇਹ ਤਰਨਤਾਰਨ ਸਾਡਾ ਆਪਣਾ ਜ਼ਿਲ੍ਹਾ ਹੀ ਆ ਤੇ ਸਾਡੇ ਜ਼ਿਲ੍ਹੇ ਦੇ ਸਾਡੇ ਹੀ ਇੱਥੋਂ ਬਾਈ ਇਲੈਕਸ਼ਨ ਹੋ ਰਿਹਾ ਆ। ਹੁਣ ਇਹਨਾਂ ਨੂੰ ਬਸ ਅਸੀਂ ਪਿੰਡਾਂ 'ਚੋਂ ਭਜਾ ਰਹੇ ਆ। ਤੇ ਅੱਜ ਸਾਡੀ ਮੀਟਿੰਗ ਸੀ ਇੱਥੇ ਜਥੇਬੰਦੀ ਦੀ ਹੋਈ ਵੀ ਜਿਹੜੇ ਪਿੰਡਾਂ ਦੀਆਂ ਦੇ ਵਿੱਚ ਜਿਉਂ-ਜਿਉਂ ਜਿਹੜੇ ਜਿਹੜੇ ਲੀਡਰ ਜਾਣਗੇ ਝਾੜੂ ਪਾਰਟੀ ਦੇ, ਦਿੱਲੀ ਵਾਲੇ ਲਾ ਲੇ, ਸਿਰਫ ਅਸੀਂ ਉਹਨਾਂ ਨੂੰ ਭਜਾਉਣਾ ਆ। ਉਹਨਾਂ ਸਾਨੂੰ ਦਿੱਲੀਓਂ ਭਜਾਇਆ ਸੀ ਤੇ ਇੱਥੋਂ ਅਸੀਂ ਉਹਨਾਂ ਨੂੰ ਭਜਾਉਣਾ ਆ।
ਨਹੀਂ, ਫਿਰ ਹੁਣ ਆਹ ਜਿਹੜੀਆਂ ਟਰਾਲੀਆਂ ਮਿਲ ਗਈਆਂ, ਇਹ ਟਰਾਲੀਆਂ ਮੰਗਣ ਆਏ ਹੋ?
ਨਹੀਂ, ਟਰਾਲੀਆਂ ਮੰਗਣ ਆਏ ਆ, ਟਰਾਲੀਆਂ, ਸਿਲੰਡਰ, ਸਾਰਾ ਕੁਝ ਸਾਡਾ ਨਾ ਚੋਰੀ ਕੀਤਾ ਨਾ, ਚਾਹ ਪੱਤੀ ਵਾਲੇ ਪੈਕਟ ਵੀ ਚੋਰੀ ਕੀਤੇ ਆ, ਕੱਲੀਆਂ ਟਰਾਲੀਆਂ ਥੋੜ੍ਹੀਆਂ, ਸਾਰਾ ਹਿਸਾਬ ਲੈ ਕੇ ਦੇਵਾਂਗੇ।
ਤੁਸੀਂ ਕਹਣਾ ਵੀ ਤੁਹਾਡੀਆਂ ਟਰਾਲੀਆਂ ਲੈ ਗਏ, ਜਿਹੜਾ ਹੈਗਾ ਚਾਹ ਪੱਤੀ ਲੈ ਗਏ, ਉਹ ਕਹਿੰਦੇ ਅਸੀਂ ਤਾਂ ਵਿਕਾਸ ਬਹੁਤ ਕੀਤਾ ਇੱਥੇ।
ਵੇਖੋ ਜੀ, ਅੱਜ ਇੱਥੇ ਕਿਸੇ ਗਲੀ 'ਚ ਵੜ ਕੇ ਵੇਖ ਲਓ, ਤੁਹਾਡੇ ਤੋਂ ਲੰਘਿਆ ਨਹੀਂ ਜਾਣਾ। ਸਭ ਵਿਕਾਸ ਪੁੱਛਣ ਦੀ ਲੋੜ ਹੀ ਨਹੀਂ। ਇੱਕ ਕਿਸੇ ਵੀ ਗਲੀ 'ਚ ਗੱਡੀ ਵਾੜ ਲਓ ਤਾਂ ਹੁਣ ਦੇ ਲੰਘਦੇ ਤੁਹਾਨੂੰ ਸ਼ਾਮਾਂ ਪੈ ਜਾਣੀਆਂ।
ਅੱਛਾ।
ਵਿਕਾਸ ਨਾਂ ਦੀ ਚੀਜ਼ ਨਹੀਂ ਹੈਗੀ ਜੀ, ਜੋ ਸਰਕਾਰ ਆਈ 4 ਸਾਲ ਦੀ।
ਜਿਹੜੇ ਪਿੰਡਾਂ ਵਾਲੇ ਫਿਰ ਬਈ ਤੁਹਾਨੂੰ ਰਿਸਪੌਂਸ ਦਿੰਦੇ ਆ ਜਦੋਂ ਤੁਸੀਂ ਕਹਿੰਦੇ ਹੋ?
ਬਿਲਕੁਲ ਜੀ, ਬਿਲਕੁਲ। ਅਸੀਂ ਸਾਰੇ ਪਿੰਡਾਂ ਵਾਲੇ ਹੀ ਆ, ਜਿਹੜੇ ਪਿੰਡਾਂ ਦੀਆਂ ਵੋਟਾਂ ਇਹਨਾਂ ਨੂੰ ਚਾਹੀਦੀਆਂ, ਸਾਡੇ ਉਹ ਪਿੰਡ ਹੀ ਆ ਜੀ। ਦੂਸਰੀ ਗੱਲ ਇਹ ਵੀ ਅੱਜ ਸਾਡੀ ਮੀਟਿੰਗ ਲੱਗੀ ਆ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੈਲ ਜਥੇਬੰਦੀ ਪੰਜਾਬ, ਕਿ ਆਮ ਆਦਮੀ ਪਾਰਟੀ ਆ ਜਿਹੜੀ, ਇਹਨਾਂ ਦਾ ਪਿੰਡ ਲੈਵਲ ਤੇ ਗਲੀ ਮੁਹੱਲੇ ਦੇ ਵਿੱਚ ਹਰੇਕ ਵੋਟਰ ਦੇ ਘਰ ਜਾ ਕੇ ਇਹਨਾਂ ਨੂੰ ਕਹਾਂਗੇ ਵੀ ਕਿਰਪਾ ਕਰਕੇ ਇਹਨਾਂ ਨੂੰ ਵੋਟ ਨਾ ਪਾਇਓ। ਬੜੇ ਨੌਜਵਾਨ ਚਿਹਰੇ ਇਹਨਾਂ ਦੇ ਰਾਜ 'ਚ ਅਸੀਂ ਗਵਾ ਲਏ ਆ। ਰੋਜ਼ਾਨਾ ਸਾਡਾ ਤਰਨਤਾਰਨ ਤੇ ਇੰਨਾ ਕੁ ਜ਼ਿਆਦਾ ਹਾਲ ਮੰਦਾ ਹੋ ਗਿਆ ਹੈ ਨਾ, ਇਹ ਜੇ ਤਿੰਨ ਦੁਕਾਨਾਂ ਤੇ ਚੌਥੀ ਦੁਕਾਨ ਵਾਲੇ ਨੇ ਫਿਰੌਤੀ ਦਿੱਤੀ, 10-20 ਲੱਖ ਦੇ ਕੇ ਦੁਕਾਨ ਤੇ ਬੈਠਾ ਹੋਊਗਾ ਤੇ ਪਤਾ ਨਹੀਂ ਗੋਲੀ ਕਿਹੜੇ ਵੇਲੇ ਉਹਨੂੰ ਵੱਜ ਜਾਣੀ ਆ। ਇਹ ਹਾਲਾਤ ਨੇ, ਕੋਈ ਲਾ ਨਹੀਂ, ਕੋਈ ਆਰਡਰ ਨਹੀਂ, ਤੇ ਜਿਹੜਾ ਕੋਈ ਨੌਜਵਾਨ ਚਿਹਰਾ ਹੁੰਦਾ ਆ, ਕੋਈ ਮਸ਼ਹੂਰ ਚਿਹਰਾ ਹੁੰਦਾ ਆ, ਉਹਨੂੰ ਇਹ ਟਾਰਗੇਟ ਕਰਕੇ ਮਰਵਾਉਂਦੇ ਆ ਜੀ।
ਬਈ ਇੱਕ ਪਾਸੇ ਜਿਹੜਾ ਹੈਗਾ ਤੁਸੀਂ ਵਿਰੋਧ ਤਾਂ ਕਰਦੇ ਹੋ, ਫਿਰ ਵੋਟ ਪਾਉਣ ਕਿਹਨੂੰ ਬੰਦੇ ਜਾਂ ਵੋਟਾਂ ਨਾ ਹੀ ਪਾਉਣ?
ਅਸੀਂ ਤਾਂ ਜੀ ਕਿਸੇ ਵੀ ਜਥੇਬੰਦੀ, ਕਿਸੇ ਵੀ ਪਾਰਟੀ ਨੂੰ ਸਮਰਥਨ ਨਹੀਂ ਦਿੰਦੇ। ਅਸੀਂ ਤਾਂ ਇਹ ਕਹਿੰਦੇ ਵੀ ਜਿਹੜਾ ਗੁੰਡਾ ਰਾਜ ਚੱਲ ਰਿਹਾ ਹੈ ਨਾ, ਆ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਇਹਨੇ ਇੰਨਾ ਗੁੰਡਾ ਰਾਜ ਵਧਾਇਆ ਨਾ, ਇੰਨੇ ਕੁ ਗੁੰਡਾ ਗੈਂਗਸਟਰ ਇੰਨੇ ਕੁ ਪੈਦਾ ਕਰ ਦਿੱਤੇ ਆ, ਇੰਨਾ ਕੁ ਨਸ਼ਾ ਵਧਾ ਦਿੱਤਾ ਏ ਵੀ ਸਾਡੇ ਲੋਕ ਪੰਜਾਬ ਦੇ ਤਰਾਸ ਤਰਾਸ ਕਰ ਰਹੇ ਆ ਤੇ ਪਛਤਾ ਰਹੇ ਆ ਵੀ ਅਸੀਂ ਕਿਹੜੇ ਵੇਲੇ ਇਸ ਭਗਵੰਤ ਮਾਨ ਦੀਆਂ ਗੱਲਾਂ ਦੇ ਵਿੱਚ ਆ ਕੇ ਇਹਨੂੰ ਵੋਟਾਂ ਪਾ ਕੇ ਤੇ ਅਸੀਂ ਆਪਣਾ ਰਾਜ ਦੇ ਬੈਠੇ ਆ। ਇਹ ਪੰਜਾਬ ਦਾ ਬੇੜਾ ਗਰਕ ਹੋਇਆ। ਵਿਕਾਸ ਹੋਇਆ ਹੈ, ਵਿਕਾਸ ਹੋਇਆ ਗੈਂਗਸਟਰਵਾਦ ਦਾ, ਵਿਕਾਸ ਹੋਇਆ ਵਾ ਨਸ਼ੇ ਦਾ, ਵਿਕਾਸ ਹੋਇਆ ਵਾ ਨੌਜਵਾਨ ਚਿਹਰੇ ਮਰੇ ਆ। ਤੁਸੀਂ ਵੇਖਿਆ ਹੈ, ਸਾਡੇ ਰੋਜ਼ਾਨਾ ਹੀ ਤਰਨਤਾਰਨ ਦੇ ਵਿੱਚ ਕਤਲ ਹੁੰਦਾ ਹੈ, ਰੋਜ਼ਾਨਾ ਹੀ। ਕਦੀ ਕੋਈ ਕਿਸੇ ਅਕਾਲੀ ਦਲ ਦੇ ਸਾਬਕਾ ਸਰਪੰਚ ਨੂੰ ਗੋਲੀਆਂ ਮਾਰ ਗਿਆ, ਕੋਈ ਕਿਸੇ ਦੁਕਾਨਦਾਰ ਨੂੰ ਮਾਰ ਗਿਆ, ਕੋਈ ਕਿਸੇ ਨੂੰ ਮਾਰ ਗਿਆ। ਇੰਨਾ ਜ਼ਿਆਦਾ ਗੈਂਗਸਟਰਵਾਦ ਦਾ ਇਸ ਆਮ ਆਦਮੀ ਪਾਰਟੀ ਨੇ ਵਿਕਾਸ ਕੀਤਾ ਹੈ ਵੀ ਹੱਦ ਤੋਂ ਪਰਾਂ ਵਿਕਾਸ ਕਰਾਇਆ ਇਹਨਾਂ, ਹੋਰ ਕੋਈ ਵਿਕਾਸ ਨਹੀਂ ਹੋਇਆ ਜੀ ਸਾਡਾ।
ਜਿਹੜੇ ਮੰਨ ਲਓ ਜਿਹੜੇ ਟਰਾਲੀ ਚੋਰ ਬੰਦੇ ਆ, MLA ਤੱਕ ਇਹਨਾਂ ਦੇ ਪਰਚੇ ਜਿਹੜੇ ਹੈਗੇ ਕੱਟੇ ਆ। ਤੇ ਲੋਕਾਂ ਨੂੰ ਜਦੋਂ ਤੁਸੀਂ ਦੱਸਦੇ ਹੋ ਵੀ ਟਰਾਲੀ ਚੋਰਾਂ ਨੂੰ ਘਰੇ ਨਾ ਵਾੜੋ, ਕੋਈ ਖੰਡ ਚਾਹ ਲੈ ਕੇ ਜਾ ਸਕਦੇ ਆ, ਫਿਰ ਲੋਕ ਮੰਨ ਜਾਂਦੇ ਆ, ਨਹੀਂ ਮੰਨਦੇ?
ਭਾਜੀ, ਲੋਕ ਜਿਹੜੇ ਆ ਨਾ ਸਾਡੇ ਹਲਕੇ ਦੇ ਬੜੇ ਸਿਆਣੇ ਆ, ਤਰਨਤਾਰਨ ਜ਼ਿਲ੍ਹੇ ਵਾਲੇ, ਇਹਨਾਂ ਨੂੰ ਸਾਰਾ ਪਤਾ ਏ।
ਜੀ।
ਪਰ ਅਸੀਂ ਜਿਹੜੇ ਕੋਈ ਭੈਣ ਭਰਾ ਨੂੰ ਨਹੀਂ ਪਤਾ ਨਾ, ਉਹਨੂੰ ਵੀ ਘਰ ਘਰ ਜਾ ਕੇ ਅਸੀਂ 7 ਤਰੀਕ ਤੋਂ ਅਸੀਂ ਪਿੰਡਾਂ ਦੇ ਵਿੱਚ ਮੋਟਰਸਾਈਕਲਾਂ ਤੇ ਰੋਡ ਮਾਰਚ ਕਰਕੇ, ਸਾਰਾ ਤਰਨਤਾਰਨ ਜ਼ਿਲ੍ਹਾ ਸਾਡਾ ਏ, ਅਸੀਂ ਪਿੰਡਾਂ ਵਾਲੇ ਆ, ਅਸੀਂ ਹਰ ਇੱਕ ਬੰਦੇ ਨੂੰ ਅਵੇਅਰਨੈਸ ਕਰ ਰਹੇ ਆ। ਜਿਹੜੇ ਕੋਈ ਇਹਨਾਂ ਦਾ ਝੰਡਾ ਚੁੱਕੀ ਫਿਰਦੇ ਆ ਨਾ, ਉਹਨੂੰ ਵੀ ਹੱਥ ਜੋੜਦੇ ਆ, ਭਰਾਵਾ ਕੋਈ ਕਸਰ ਰਹਿ ਗਈ ਆ? ਕੋਈ ਬੰਦਾ ਮਰਵਾਉਣ ਵਾਲਾ ਰਹਿ ਗਿਆ ਹੈ? ਕੋਈ ਗੈਂਗਸਟਰਵਾਦ ਘਟਾਉਣ ਵਾਲਾ ਕੰਮ ਰਹਿ ਗਿਆ ਇੱਦਾਂ ਦਾ? ਕੋਈ ਨਸ਼ਾ ਘਟ ਗਿਆ ਹੈ? ਬੇੜਾ ਗਰਕ ਹੋ ਗਿਆ ਸਾਡੇ ਪੰਜਾਬ ਦਾ, ਹੁਣ ਹੀ ਸ਼ਰਮ ਕਰ ਲਓ। ਪਰ ਸਾਡੀ ਗੱਲ ਸੁਣਦੇ ਵੀ ਆ ਲੋਕ, ਸੁਣ ਕੇ ਹੁੰਗਾਰਾ ਵੀ ਭਰਦੇ ਆ। ਅਸੀਂ ਰੱਜ ਕੇ ਇਹਨਾਂ ਦਾ ਵਿਰੋਧ ਕਰਾਂਗੇ ਜਿੰਨਾ ਚਿਰ ਇਹ ਸਾਡੇ ਪੰਜਾਬ ਨੂੰ ਮਤਲਬ ਇਹ ਛੱਡ ਕੇ ਇੱਥੋਂ ਦਿੱਲੀ ਵਾਲੇ ਵਾਪਸ ਨਹੀਂ ਜਾਂਦੇ।
ਹੈਂ, ਤੇ ਲਾਸਟ ਦੇ ਵਿੱਚ ਬਾਈ ਕੀ ਕਹਿਣਾ ਚਾਹੋਗੇ, ਕਿੱਦਾਂ ਜਿਹੜਾ ਹੈਗਾ ਲੋਕ ਤੁਹਾਨੂੰ ਸਹਿਯੋਗ ਕਰ ਸਕਦੇ ਆ ਸਾਰੀਆਂ ਚੀਜ਼ਾਂ?
ਨਹੀਂ, ਲੋਕ ਤੇ ਸਹਿਯੋਗ ਹੀ ਕਰਨਾ, ਲੋਕ ਤੇ ਸਾਡੇ ਸਾਰੇ ਨਾਲ ਆ, ਅਸੀਂ ਲੋਕ ਤੇ ਸਾਰੇ ਸੜਕਾਂ ਦੇ ਉਤਰੇ ਹੋਏ ਆ।
ਜੀ।
ਲੋਕ ਜਿਹੜੇ ਅਰਕਾ ਝਾੜੂ ਨੂੰ ਮੂੰਹ ਨਹੀਂ ਲਾਉਣਗੇ। ਸਾਡੀ ਵੱਲੋਂ ਭਾਵੇਂ ਛੋਟਾ ਹਾਸੇ ਵਾਲੀ ਗੱਲ ਹੈ ਵੀ ਉਹ ਨੀਟੂ ਸ਼ਟਰਾਂ ਵਾਲਾ ਨਹੀਂਗਾ, ਸਾਡੀ ਵੱਲੋਂ ਭਾਵੇਂ ਉਹਨੂੰ ਪਾ ਦੇਣ, ਸਾਡੇ ਇਹਨੂੰ ਨਾ ਵੋਟ, ਅਸੀਂ ਇਹੋ ਹੀ ਹੱਥ ਜੋੜਦੇ ਵੀ ਇਹਨਾਂ ਨੂੰ ਨਾ ਵੋਟ ਪਾਇਓ।
ਹਾਂ, ਪਰ ਇਹਨਾਂ ਨੂੰ ਨਾ ਪਾਇਓ, ਕਿਉਂਕਿ ਜਿਸ ਤਰ੍ਹਾਂ ਕਿਸਾਨ ਲੀਡਰਾਂ ਦੇ ਉੱਤੇ ਲਗਾਤਾਰ ਭਗਵੰਤ ਮਾਨ ਟਿੱਚਰਾਂ ਕਰਦਾ ਰਿਹਾ ਕਿ ਇਹ ਤਾਂ ਇਦਾਂ ਨੇ, ਕਿਸਾਨਾਂ ਨੂੰ ਥਾਂ ਚਾਹੀਦੀ ਹੈ, ਇਹਨਾਂ ਨੂੰ ਵਜ੍ਹਾ ਨਹੀਂ ਚਾਹੀਦੀ, ਜਗ੍ਹਾ ਚਾਹੀਦੀ ਹੈ, ਇਹਨਾਂ ਦੇ ਖਾਤੇ ਚੈੱਕ ਕਰੋ, ਇਹਨਾਂ ਚੀਜ਼ਾਂ ਕਰਕੇ ਕਿੱਦਾਂ ਇਫੈਕਟ ਪੈਂਦਾ?
ਵੇਖੋ ਜੀ, ਜੇ ਤੇ ਉਹ ਜੋ ਮਰਜ਼ੀ ਕਵੇ, ਉਹ ਵੀ ਧਰਨਿਆਂ 'ਚੋਂ ਨਿਕਲੀ ਪਾਰਟੀ ਆ, ਉਹ ਵੀ ਧਰਨੇ 'ਚ ਬਹਿੰਦਾ ਰਿਹਾ, ਧਰਨਿਆਂ 'ਚ ਨਿਕਲੀ ਪਾਰਟੀ ਆ, ਧਰਨਾ ਪਾਰਟੀ ਉਹ ਵੀ।
ਹਾਂ, ਪਰ ਮੈਂ ਬਹਿੰਦਾ।
ਪਰ ਜਿੰਨਾ ਕੁਛ ਜੀ ਆਪਾਂ ਨੂੰ ਅੰਗਰੇਜ਼ਾਂ ਨੇ ਤੇ ਕਿਤੇ ਥੋੜਾ ਬਹੁਤਾ ਆਪਣਾ ਲੁੱਟ ਕੇ ਖੜਿਆ ਸੀ ਨਾ, ਤੇ ਸਾਡੇ ਕਾਲੇ ਅੰਗਰੇਜ਼ ਦਿੱਲੀ ਵਾਲੇ ਆਏ, ਇਹਨਾਂ ਦੇ ਆਪਣਾ ਬੇੜਾ ਗਰਕ ਕਰਤਾ, ਆਪਾਂ 50 ਸਾਲ ਪਿੱਛੇ ਚਲੇ ਗਏ ਆ।
ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਹੜਾ ਹੈਗਾ ਲਗਾਤਾਰ ਜਿਹੜਾ 4-5 ਪਾਰਟੀਆਂ ਦੇ ਉਮੀਦਵਾਰਾਂ ਦਾ ਜ਼ੋਰ ਲੱਗਿਆ ਹੋਇਆ, ਉਹ ਕਹਿੰਦੇ ਸਾਨੂੰ ਵੋਟਾਂ ਪਾਇਓ, ਸਾਨੂੰ ਵੋਟਾਂ ਪਾਇਓ, ਤੇ ਉਧਰਲੇ ਪਾਸੇ ਕਿਸਾਨ ਮਜ਼ਦੂਰ ਯੂਨੀਅਨ ਦਾ ਜ਼ੋਰ ਲੱਗਿਆ ਕਿ ਝਾੜੂ ਨੂੰ ਵੋਟਾਂ ਨਾ ਪਾਇਓ, ਭਾਵੇਂ ਜਾ ਕੇ ਨੀਟੂ ਸ਼ਟਰ ਵਾਲੇ ਨੂੰ ਪਾਇਓ। ਹੁਣ ਬਾਕੀ ਦਾ ਬਾਈ 11 ਤਰੀਕ ਨੂੰ ਪਤਾ ਲੋਕ ਕਿੱਥੇ ਵੋਟਾਂ ਪਾਉਂਦੇ ਨੇ, 14 ਨੂੰ ਕਿਹਦੀਆਂ ਕਿੰਨੀਆਂ ਨਿਕਲਦੀਆਂ। ਪਰ ਇੱਕ ਗੱਲ ਹੈਗੀ ਆ ਕਿ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਪੰਗਾ ਲੈਣ ਵਾਲੀ ਪਾਰਟੀ ਆ ਜਿਹੜੀ, ਉਹਨਾਂ ਨੂੰ ਇੰਨਾ ਸੌਖਾ ਰਾਹ ਨਹੀਂਗਾ ਜਿਹੜਾ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਪੌੜੀਆਂ ਚੜ੍ਹਨ ਦਾ। ਬਣੇ ਰਹੋ Gurpreet Kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।